ਕਿੰਨੇ ਨੇ ਆ ਗੁਰਪੁਰਬ ਮਨਾਏ ਜਾਂਦੇ ਨੇ, ਕਿੰਨੇ ਨੇ ਜਿਹੜੇ ਬੈਠ ਕੇ ਸ਼ਬਦ ਦੀ vichar ਕਰਦੇ ਨੇ? ਆ ਛਬੀਲਾਂ ਵਾਲੇ ਦਿਨ ਲੰਘੇ ਨੇ, ਕਿੱਦਾਂ ਰੱਸੇ ਬੰਨ੍ਹ ਬੰਨ੍ਹ ਕੇ ਅਸੀਂ ਖਵਾਉਂਦੇ ਆ ਜੀ, ਧੱਕੇ ਨਾਲ ਸ਼ਰਬਤ ਪਿਆਉਂਦੇ ਆ, ਫਿਰ ਨਾਲ ਕਹਿੰਦੇ ਛੋਲੇ ਖਾਓ, ਪਿਆਸ ਲੱਗੂ ਵੱਧ ਪੀਓਗੇ। ਕਿਉਂ ਸਾਧ ਸੰਗਤ ਜੀ? ਟਾਹਲੀ ਨਾਲ ਰੱਸਾ ਬੱਧਾ ਹੁੰਦਾ, ਖਲੋ ਭਾਈ। ਉਹ ਆਂਦੇ ਨਹੀਂ ਜੀ ਬਾਪੂ ਦੀ ਸ਼ੂਗਰ ਵਧੀਆ, ਹਸਪੀਟਲ ਜਾਣਾ। ਨਹੀਂ ਥੋੜ੍ਹੀ ਜਿਹੀ ਪਿਆ ਲਓ ਨਾ, ਉਹ ਤੇ ਪਹਿਲਾਂ ਵਿਚਾਰੇ ਸ਼ੂਗਰ ਕਰਕੇ ਤੇ ਹਸਪੀਟਲ ਚੱਲੇ ਆ, ਤੁਸੀਂ ਫੇਰ ਪਾਈ ਜਾਂਦੇ ਜੇ। ਨੌਜਵਾਨ ਨੇ ਮੂੰਹ 'ਚ ਜਰਦਾ ਅੜਾਇਆ, ਪੀਲਾ ਝੰਡਾ ਫੜਿਆ ਚ, ਨਹੀਂ ਥੋੜ੍ਹੀ ਜਿਹੀ ਲਓ ਜੀ ਸੇਵਾ, ਥੋੜ੍ਹੀ ਜਿਹੀ ਸੇਵਾ ਲਓ ਜੀ, ਪੈਰ ਲੱਗਦੇ ਨਹੀਂ ਤੇਰੇ। ਅਰਬਾਂ ਦੀ ਚੀਨੀ ਘੋਲ ਘੋਲ ਕੇ ਅਸੀਂ ਪਿਆ ਦਿੱਤੀ ਹੈ। ਗੁੱਸਾ ਨਾ ਮਨਾਇਓ, ਹਕੀਕਤ ਹੈ, ਕਈਆਂ ਨੂੰ ਗੱਲਾਂ ਚੁਭਣੀਆਂ, ਹਕੀਕਤ ਹੈ। ਸ਼ਬਦ ਦਾ ਲੰਗਰ ਲਾਓ, ਰਾਹ ਜਾਂਦੇ ਨੂੰ ਬਾਂਹ ਫੜ ਕੇ ਦੱਸੋ ਗੁਰੂ ਅਰਜਨ ਸਾਹਿਬ ਦੇ ਸ਼ਹਾਦਤ ਦਾ ਕਾਰਨ ਕੀ ਸੀ। ਦੱਸੋ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਪਹਿਲੀ ਜੰਗ ਸੀ, ਜਿਹੜਾ ਇਸਲਾਮੀ ਰਾਜ ਸੀ, ਉਹਦੀਆਂ ਜੜ੍ਹਾਂ ਉਖੇੜਨ ਵਾਸਤੇ ਚੱਪੜਚਿੜੀ ਦੇ ਮੈਦਾਨ ਵਿੱਚ ਪਹਿਲੀ ਜੰਗ ਹੋਈ। ਭਾਰਤ ਦੀ ਪਹਿਲੀ ਆਜ਼ਾਦੀ ਦੀ ਜੰਗ ਇਹ ਹੈ ਜਿਹੜੀ 1710 ਵਿੱਚ ਲੜੀ ਗਈ ਹੈ। ਦੱਸੋ ਦੁਨੀਆ ਨੂੰ, ਨਹੀਂ ਦੱਸ ਪਾਏ ਅਸੀਂ। ਉਹ 1857 ਵਾਲੀ ਚੁੱਕੀ ਫਿਰਦੇ ਆ। ਦੱਸੋ ਦੁਨੀਆ ਨੂੰ 1710 ਵਿੱਚ ਪਹਿਲੀ ਜੰਗ ਚੱਪੜਚਿੜੀ ਦੇ ਮੈਦਾਨ ਵਿੱਚ ਇਸਲਾਮੀ ਰਾਜ ਦੀਆਂ ਜੜ੍ਹਾਂ ਨੂੰ ਪੁੱਟਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਲੜੀ ਹੈ। ਦੱਸੋ ਇਹਨਾਂ ਸ਼ਿਵ ਸੈਨਾ ਵਾਲਿਆਂ ਨੂੰ, ਦੱਸੋ ਇਹਨਾਂ ਨੂੰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿੱਦਾਂ ਸਮਾਜ ਨੂੰ ਹਲੂਣਾ ਦੇ ਕੇ ਇੱਕ ਝੰਡੇ ਥੱਲੇ ਲਿਆਂਦਾ ਸੀ। ਪਰ ਦੱਸੇਗਾ ਕੌਣ ਜੀ? ਅਗਲਿਆਂ ਜਿਨ੍ਹਾਂ ਦੱਸਣਾ ਸੀ ਉਹਨਾਂ ਨੂੰ ਤੇ ਨਸ਼ਿਆਂ ਵਾਲੇ ਬੰਨੇ ਲਾ ਛੱਡਿਆ ਹੈ। ਜਿਹੜੇ ਅੱਜ ਤੁਹਾਨੂੰ ਲਲਕਾਰਦੇ ਨੇ, ਜਿਹੜੇ ਤੁਹਾਨੂੰ, ਸਿੱਖ ਕੋਈ ਜਰਾਇਮ ਪੇਸ਼ਾ ਕੌਮ ਨਹੀਂ ਸੀ, ਅਸੀਂ ਦੱਸ ਹੀ ਨਹੀਂ ਪਾਏ ਕਿਸੇ ਨੂੰ। ਦੱਸ ਪਾਏ ਆ ਕਿਸੇ ਨੂੰ? ਨਾ ਸਾਨੂੰ ਪਤਾ, ਸਾਡੇ ਕੋਲ ਜੋਸ਼ ਬੜਾ ਹੈ, ਸ੍ਰੀ ਸਾਹਿਬ ਕੱਢ ਲੈਂਦੇ ਹਾਂ, ਮਿੰਟਾਂ ਸਕਿੰਟਾਂ ਅਸੀਂ ਜੋਸ਼ ਵਿੱਚ ਆ ਜਾਂਦੇ ਹਾਂ। ਮੂਲ ਮੰਤਰ ਦੇ ਅਰਥ ਨਹੀਂ ਆਉਂਦੇ ਅਜੇ। ਭੁਗਤ ਗਿਆਨ ਅਗਲਾ ਬਾਹੋਂ ਫੜ ਲੇ ਵੀ ਐਡਾ ਸੋਹਣਾ ਬਾਣਾ ਪਾਇਆ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ, ਇਹਦੇ ਮੀਨਿੰਗ ਆਉਂਦੇ ਆ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਬਿਡਾ ਦੀਵਾਨ ਦੀ ਕੋਈ ਮੀਨਿੰਗ ਭਾਵ ਸਮਝ ਆਉਂਦੇ? ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ। ਬਾਹਰੋਂ ਸਰੀਰ ਨੂੰ ਸਿੱਖ ਬਣਾਉਣ ਵਾਲਿਆ ਇਹਦੇ ਅਰਥ ਭਾਵ ਸਮਝੇ ਨੇ? ਕੱਲ੍ਹ ਮੈਂ ਤੈਨੂੰ ਰਗੜਾ ਲਾਉਂਦੇ ਵੇਖਿਆ ਉੱਥੇ ਸੁੱਖੇ ਦਾ। ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੇ, ਤੈਨੂੰ ਇਹਦੇ ਭਾਵ ਅਰਥ ਪਤਾ ਨੇ? ਤੈਨੂੰ ਪਤਾ ਭਾਉ ਤੇਰਾ ਭਾਂਗ ਖੱਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਤੀਤ। ਤੁਹਾਡਾ ਬਾਪੂ ਕਹਿ ਗਿਆ ਸੀ ਭਾਉ ਤੇਰਾ ਭਾਂਗ ਪਰਮੇਸ਼ਰ ਦੇ ਡਰ ਨੂੰ ਭੰਗ ਬਣਾ ਲਓ। ਅਸੀਂ ਖਾਲਾਂ ਤੋਂ ਭੰਗ ਲੱਭਦੇ ਫਿਰਦੇ ਹਾਂ। ਕਿਉਂ ਸਾਧ ਸੰਗਤ ਜੀ? ਬੋਲੋ ਜੀ। ਖਾਲਾਂ ਤੋਂ ਭੰਗ ਲੱਭਦੇ ਫਿਰਦੇ ਹਾਂ, ਨਹੀਂ ਲੱਭਦੇ ਫਿਰਦੇ ਜੀ? ਜਿਸ ਦਿਨ ਸ਼ਿਵਰਾਤਰੀ ਆਉਂਦੀ ਸਭ ਤੋਂ ਪਹਿਲਾਂ ਫਰੰਟ Page ਤੇ ਨਿਹੰਗ ਸਿੰਘ ਦੀ ਫੋਟੋ ਲਾਉਂਦੇ ਭੰਗ ਰਗੜਦੇ ਦੀ। ਅਸੀਂ ਮਾਣ ਕਰੀ ਜਾਂਦੇ ਸਾਡੇ ਨਿਸ਼ਾਨ ਸਾਹਿਬ ਬੜੇ ਉੱਚੇ ਨੇ। ਅਕਲ ਬਹੁਤ ਨੀਵੀਂ ਘਲਾ ਦਿੱਤੀ ਸਾਡੀ ਅਗਲਿਆਂ ਨੇ। ਅਗਲਿਆਂ ਨੂੰ ਪਤਾ ਇਹਨਾਂ ਨੂੰ ਸ਼ਬਦ ਨਾਲੋਂ ਤੋੜ, ਸਿੱਖ ਨੂੰ ਮਾਰਨ ਦੀ ਲੋੜ ਥੋੜਾ, ਮੱਛੀ ਨੂੰ ਮਾਰਨ ਲਈ ਕੋਈ ਬੰਦੂਕ ਚਾਹੀਦੀ ਹੈ।
ਮੱਛੀ ਵਾਸਤੇ ਕੋਈ ਟੈਂਕ ਚਾਹੀਦਾ? ਉਹਨੂੰ ਪਾਣੀ ਚੋਂ ਬਾਹਰ ਕੱਢੋ, ਜਿੱਡੀ ਮਰਜ਼ੀ ਮੱਛੀ ਹੈ, ਤੜਫ ਤੜਫ ਕੇ ਮਰ ਜਾਣੀ ਹੈ। ਸਿੱਖ ਨੂੰ ਮਾਰਨ ਲਈ ਤੋਪ ਦੀ ਲੋੜ ਨਹੀਂ, ਇਹਨੂੰ ਬਾਣੀ ਚੋਂ ਬਾਹਰ ਕੱਢ ਦਿਓ, ਬਾਣੀ ਦੀ ਸਿਧਾਂਤ ਨਾਲੋਂ ਤੋੜ ਦਿਓ, ਆਪਣੇ ਆਪ ਹੀ ਮਰ ਜਾਣਾ ਹੈ। ਉਹਨਾਂ ਨੂੰ ਪਤਾ, ਪਹਿਲਿਆਂ ਨੂੰ ਨਹੀਂ ਸੀ ਪਤਾ, ਉਹ ਤੋਪਾਂ ਲੈ ਕੇ ਆਏ, ਆਰੇ ਲੈ ਕੇ ਆਏ, ਪਹਿਲਿਆਂ ਨੂੰ ਨਹੀਂ ਸੀ ਪਤਾ, ਉਹਨਾਂ ਨੂੰ ਨਹੀਂ ਸੀ ਪਤਾ। ਉਹਨਾਂ ਨੇ ਚਰਖੀਆਂ ਤੇ ਵੀ ਚਾੜ੍ਹ ਕੇ ਵੇਖ ਲਿਆ, ਉਹਨਾਂ ਨੂੰ ਇਹ ਨਹੀਂ ਸੀ ਪਤਾ ਤੁਸੀਂ ਸਰੀਰ ਨੂੰ ਪਿੰਜੋਗੇ, ਸੁਰਤ ਸ਼ਬਦ ਨਾਲ ਜੁੜੀ ਹੋਈ ਹੈ। ਪਹਿਲਿਆਂ ਨੂੰ ਨਹੀਂ ਸੀ ਪਤਾ, ਆਰੇ ਨਾਲ ਚੀਰ ਦਿੱਤਾ, ਬੰਦ ਬੰਦ ਕੱਟ ਕੇ ਵੇਖ ਲੈ ਵੀ ਕੱਲੇ ਕੱਲੇ ਬੰਦ ਕੱਟ ਕੇ ਵੇਖ ਲਈ, ਸ਼ਾਇਦ ਗੱਲ ਬਣ ਜਾਏ, ਪਰ ਸਾਰਾ ਕੁਝ ਕਰਕੇ ਵੇਖ ਲਿਆ। ਹੁਣ ਸਮਝ ਲੱਗ ਗਈ ਉਹਨਾਂ ਨੂੰ, ਇਹਨਾਂ ਨੂੰ ਸਿਧਾਂਤ ਨਾਲੋਂ ਤੋੜ ਦਿਓ, ਸ਼ਬਦ ਦੀ vichar ਨਾਲੋਂ ਤੋੜ ਦਿਓ, gian ਨਾਲੋਂ ਤੋੜ ਦਿਓ, ਆਪਣੇ ਆਪ ਹੀ ਮਰ ਜਾਣਾ। ਤੁਰਿਆ ਫਿਰਦਾ ਦਿਸੂਗਾ ਸਿੱਖ, ਪਰ ਸੁਰਤ ਕਰਕੇ ਸਿੱਖ।